ਠਿੱਕਰ ਫੋਰ ਦਲੀਸਿਰ ਪ੍ਰਭਪੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨੂ ਹਾਨ। ਦੁਨੀਆ ਦੇ ਵੱਖ-ਵੱਖ ਕੋਨਿਆਂ 'ਚ ਬੈਠੇ ਪੀਟੀਸੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੀਟੀਸੀ ਦੀ ਨਿਮਾਣੀ ਜਿਹੀ ਪੇਸ਼ਕਸ਼ ਬੰਦਗੀ ਤੋਂ ਸ਼ਹਾਦਤ ਤੱਕ ਦਾ ਸਫ਼ਰ। ਅੱਜ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਸਾਡੇ ਅਤੀ ਸਤਿਕਾਰਯੋਗ ਸਿੰਘ ਸਾਹਿਬ ਭਾਈ ਸਾਹਿਬ ਭਾਈ ਨਿਸ਼ਾਨ ਸਿੰਘ ਜੀ ਗੰਡੀਵਿੰਡ, ਜੋ ਕਿ gurdwara ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਪਾਵਨ ਪਵਿੱਤਰ ਸਥਾਨ ਤੇ ਲੰਬੇ ਸਮੇਂ ਤੋਂ ਮੁੱਖ ਹੈੱਡ ਗ੍ਰੰਥੀ ਦੇ ਤੌਰ ਤੇ ਸੇਵਾ ਨਿਭਾ ਰਹੇ ਨੇ। ਪੰਥ ਦੇ ਉੱਘੇ ਵਿਦਵਾਨ ਵੀ ਨੇ, ਜਿਨ੍ਹਾਂ ਨੇ ਵੱਖ-ਵੱਖ ਸਟੇਜਾਂ ਤੇ ਜਾ ਕੇ ਗੁਰ ਇਤਿਹਾਸ ਅਤੇ gurbani ਦੇ ਵਡਮੁੱਲੇ ਵਿਚਾਰਾਂ ਦੁਆਰਾ ਸੰਗਤ ਨੂੰ ਨਿਹਾਲ ਕੀਤਾ ਹੈ। ਅੱਜ ਦਾ ਜਿਹੜਾ ਇਸ ਪ੍ਰੋਗਰਾਮ ਤੇ ਅਸੀਂ ਵਿਸ਼ਾ ਲੈਣ ਜਾ ਰਹੇ ਹਾਂ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਪੂਰਨ ਇਤਿਹਾਸ ਨੂੰ ਪੜ੍ਹਦੇ ਹਾਂ, ਵੱਖ-ਵੱਖ ਵਿਦਵਾਨਾਂ ਵੱਲੋਂ ਲਿਖਿਆ ਇਤਿਹਾਸ, ਵੱਖ-ਵੱਖ ਕਵੀਆਂ ਦੇ ਵੱਲੋਂ ਆਪਣੇ ਇਹ ਆਪ ਨੂੰ ਸਮਰਪਿਤ ਕੀਤਾ ਸਿੱਖ ਇਤਿਹਾਸ, ਪਰੰਤੂ ਜਦੋਂ ਉਸ ਇਤਿਹਾਸ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਗ੍ਰਿਫਤਾਰੀ ਦੀ ਗੱਲ ਆਉਂਦੀ ਹੈ, ਕੋਈ ਵਿਦਵਾਨ ਕਿਸ ਪੱਖੋਂ ਗ੍ਰਿਫਤਾਰੀ ਦਿਖਾ ਰਹੇ ਨੇ, ਕੋਈ ਵਿਦਵਾਨ ਕਿਸ ਪੱਖੋਂ ਗ੍ਰਿਫਤਾਰੀ ਦਿਖਾ ਰਹੇ ਨੇ। ਸਾਡੇ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਨਿਸ਼ਾਨ ਸਿੰਘ ਜੀ ਗੰਡੀਵਿੰਡ, ਉਹ ਇਤਿਹਾਸ ਕੀ ਹੈ, ਗ੍ਰਿਫਤਾਰੀਆਂ ਦਾ ਇਤਿਹਾਸ ਅੱਜ ਤੁਹਾਡੇ ਰੂਬਰੂ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਹਾਡਾ ਸਵਾਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਭਾਈ ਸਾਹਿਬ, ਤੁਸੀਂ ਲੰਬੇ ਸਮੇਂ ਤੋਂ ਸੰਗਤ ਦੇ ਵਿੱਚ ਵਿਚਰ ਰਹੇ ਹੋ। gurbani ਦੀ ਗੱਲ ਵੀ, ਗੁਰਮਤਿ ਸਿਧਾਂਤਾਂ ਦੀ ਗੱਲ ਵੀ, ਗੁਰ ਇਤਿਹਾਸ ਦੇ ਨਾਲ ਸੰਬੰਧਿਤ ਵੀ ਇੱਕ ਨਹੀਂ ਅਨੇਕਾਂ ਕਿਤਾਬਾਂ ਤੁਸੀਂ ਲਿਖ ਕੇ ਸੰਗਤ ਦੀ ਝੋਲੀ ਪਾਈਆਂ ਨੇ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦੇ ਜੀਵਨ ਦੀ ਗੱਲ ਆਉਂਦੀ ਹੈ, ਗੁਰੂ ਤੇਗ ਬਹਾਦਰ ਸਾਹਿਬ ਦੇ ਪ੍ਰਚਾਰ ਦੌਰਿਆਂ ਦੀ ਗੱਲ ਆਉਂਦੀ ਹੈ, ਕਹਿਣ ਤੋਂ ਭਾਵ ਗੁਰੂ ਤੇਗ ਬਹਾਦਰ ਸਾਹਿਬ ਦੀ ਜਦੋਂ ਗ੍ਰਿਫਤਾਰੀ ਦੀ ਗੱਲ ਆਉਂਦੀ ਹੈ, ਸੰਗਤ ਦੁਬਿਧਾ ਦੇ ਵਿੱਚ ਹੈ। ਕੁਝ ਸੰਗਤਾਂ, ਕੁਝ ਸਰੋਤ, ਕੁਝ ਵਿਦਵਾਨ ਕਹਿੰਦੇ ਨੇ ਗ੍ਰਿਫਤਾਰੀ ਆਗਰੇ ਤੋਂ ਹੋਈ, ਕੁਝ ਵਿਦਵਾਨ ਕਹਿੰਦੇ ਨੇ ਗ੍ਰਿਫਤਾਰੀ ਧਮਤਾਨ ਤੋਂ ਹੋਈ, ਕੋਈ ਕੁਝ ਇਲਾਕਾ ਦੱਸਦੇ ਨੇ। ਤੁਸੀਂ ਅੱਜ ਕਿਵੇਂ ਵਿਸ਼ੇ ਨੂੰ ਬਿਆਨ ਕਰੋਗੇ?
ਸਭ ਤੋਂ ਪਹਿਲਾਂ ਤੇ ਮੈਂ ਸਮੂਹ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦਿਆਂ ਸਤਿਗੁਰਾਂ ਦੀ ਅਸੀਸ ਬਖਸ਼ਿਸ਼ ਦਾ ਪਾਤਰ ਬਣਦਾ।
ਵਾਹਿਗੁਰੂ ਜੀ ਕੀ ਫਤਿਹ।
ਔਰ ਜਦੋਂ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਵੱਡਮੁੱਲੇ ਇਤਿਹਾਸ ਨੂੰ ਪੜ੍ਹਦੇ, ਸੁਣਦੇ, ਵਿਚਾਰਦੇ ਹਾਂ
ਜੀ,
ਤੇ ਉਹਨਾਂ ਦੇ ਪ੍ਰਕਾਸ਼ ਦੀ ਅਸੀਂ ਜੇ ਗੱਲ ਕਰ ਲਈਏ, ਗੁਰੂ ਕੇ ਮਹਿਲ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ 1621 ਦੇ ਵਿੱਚ ਕਿਵੇਂ ਉਹਨਾਂ ਨੇ ਕਰਤਾਰਪੁਰ ਦੀ ਜੰਗ ਵਿੱਚ ਤੇਗ ਦੇ ਜੌਹਰ ਦਿਖਾਉਣੇ, ਕਿਵੇਂ ਬਾਪ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਲੋਂ ਉਹਨਾਂ ਨੂੰ ਤੇਗ ਮਲ ਤੋਂ ਤੇਗ ਬਹਾਦਰ ਜੀ ਕਹਿ ਕੇ ਜਿਹੜਾ ਉਹ ਮੁਖਾਤਬ ਹੋਣਾ, ਬਖਸ਼ਿਸ਼ ਵਰਤਾਉਣਾ।
ਬਿਲਕੁਲ ਬਿਲਕੁਲ।
ਕਰਤਾਰਪੁਰ ਦੀ ਜੰਗ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕੀਰਤਪੁਰ ਸਾਹਿਬ ਚਲੇ ਜਾਂਦੇ ਨੇ, ਜੋ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਡੇ ਪੁੱਤਰ ਬਾਬਾ ਗੁਰਦਿੱਤਾ ਜੀ ਨੇ ਵਸਾਇਆ ਸੀ ਪਹਾੜਾਂ ਦੀ ਦੂਣ ਵਿੱਚ।
ਜੀ।
ਉਸ ਸਮੇਂ ਸਮੇਤ ਪਰਿਵਾਰ ਜਾਂਦੇ ਨੇ। 1644 ਦੇ ਵਿੱਚ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਆਪਣੇ ਪਰਿਵਾਰ ਨੂੰ ਮੁਖਾਤਬ ਹੁੰਦੇ ਨੇ, ਸਨਮਾਨਯੋਗ ਮਾਤਾ ਨਾਨਕੀ ਜੀ ਹੋਰਾਂ ਨੂੰ, ਕਿ ਤੁਸੀਂ ਆਪਣੇ ਨੌ ਪੁੱਤਰ ਨੂੰ ਲੈ ਕੇ, ਬਲਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਮਾਤਾ ਗੁਜਰੀ ਜੀ ਸਾਡੇ ਸਾਰਿਆਂ ਦੇ, ਉਹਨਾਂ ਨੂੰ ਲੈ ਕੇ ਤੁਸੀਂ ਬਕਾਲੇ ਚਲੇ ਜਾਓ।
ਗੁਜਰੀ ਜੀ
ਛੇਵੇਂ ਪਾਤਸ਼ਾਹ ਜੀ ਦੀ ਜੋਤੀ ਜੋਤ ਸਮਾਉਣ ਤੋਂ ਬਾਅਦ ਸਨਮਾਨਯੋਗ ਮਾਤਾ ਨਾਨਕੀ ਜੀ ਜਿਹੜੇ ਨੇ ਉਹ ਬਕਾਲੇ ਚਲੇ ਜਾਂਦੇ ਨੇ।
ਜੀ।
ਔਰ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਬਾਅਦ ਉਹਨਾਂ ਦੀ ਨਵਾਜੀ ਹੋਈ ਰੂਹ ਨਿਰੰਕਾਰੀ ਜੋਤ ਸਾਹਿਬ ਸ੍ਰੀ ਗੁਰੂ ਹਰਰਾਏ ਸਾਹਿਬ ਮਹਾਰਾਜ ਗੁਰਤਾ ਗੱਦੀ ਤੇ ਸ਼ੋਭਨੀਕ ਹੁੰਦੇ ਨੇ।
ਗੁਰਤਾ ਗੱਦੀ ਦੇ, ਬਿਲਕੁਲ।
ਧੰਨ ਹਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕਦੇ ਮਨ ਦੇ ਵਿੱਚ ਖਿਆਲ ਨਹੀਂ ਲਿਆਉਂਦੇ ਕਿ ਸ੍ਰੀ ਗੁਰੂ ਹਰਰਾਏ ਸਾਹਿਬ ਮੇਰੇ ਭਤੀਜੇ ਨੇ, ਸਾਡੇ ਪੁੱਤਰ ਨੇ, ਗੁਰੂ ਕਰਕੇ ਉਹਨਾਂ ਦਾ ਅਦਬ ਸਤਿਕਾਰ ਕਰਦੇ ਨੇ। 1656 ਦੇ ਵਿੱਚ ਜਦੋਂ ਅਸੀਂ ਗੁਰੂ ਕੀਆਂ ਸਾਖੀਆਂ ਪੜ੍ਹਦੇ ਹਾਂ ਤੇ ਸੱਤਵੇਂ ਪਾਤਸ਼ਾਹ ਜੀ ਦੇ ਹੁਕਮਾਦੇਸ਼ ਨੂੰ ਸਵੀਕਾਰ ਕਰਦਿਆਂ ਹੋਇਆਂ ਪੂਰਬ ਦੀ ਬਾਈ ਨੂੰ ਧਰਮ ਪ੍ਰਚਾਰ ਦੇ ਦੌਰੇ ਤੇ ਜਾਂਦੇ ਨੇ। ਔਰ ਇਹ ਲੰਮੇ ਸਮੇਂ ਤੋਂ ਬਾਅਦ ਜਦੋਂ ਵਾਪਸ ਮੁੜਦੇ ਨੇ, ਉਸ ਵੇਲੇ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦਿੱਲੀ ਦੀ ਧਰਤੀ ਤੇ ਨੇ। ਮਹਾਂਮਾਰੀ ਫੈਲੀ ਹੋਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਦਰਸ਼ਨ ਦੀਦਾਰ ਬਖਸ਼ ਕੇ ਔਰ ਤਰ੍ਹਾਂ ਤਰ੍ਹਾਂ ਦੇ ਵੈਦਾਂ ਹਕੀਮਾਂ ਆਦਿ ਦੇ ਰਾਹੀਂ ਜਿਸ ਤਰ੍ਹਾਂ ਦੀ ਵੀ ਲੋੜ ਪਾਸਦੀ ਉਸ ਦੇ ਮੁਤਾਬਕ ਜਿਹੜੇ ਇਸ ਮਹਾਂਮਾਰੀ ਦੇ ਸ਼ਿਕਾਰ ਹੋਏ ਨੇ, ਦੁੱਖਾਂ ਕਲੇਸ਼ਾਂ ਨੂੰ ਜਿਹੜਾ ਖਤਮ ਕਰਦਿਆਂ ਹੋਇਆਂ ਆਪ ਵੀ ਜੋਤੀ ਜੋਤ ਸਮਾ ਜਾਂਦੇ ਨੇ।
ਜੀ
ਪਰ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਇੱਕ ਵਾਰ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਮਿਲਾਪ ਹੁੰਦਾ ਹੈ। ਔਰ ਜਦੋਂ ਇਹ ਮਿਲਾਪ ਹੁੰਦਾ ਹੈ ਤੇ ਉਸ ਸਮੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਮੁੜ ਬਾਬੇ ਬਕਾਲਾ ਸਾਹਿਬ ਆ ਜਾਂਦੇ ਨੇ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਜੋਤੀ ਜੋਤ ਸਮਾਉਣ ਤੋਂ ਉਪਰੰਤ 30 ਮਾਰਚ 1664 ਦੀ ਗੱਲ ਆ, ਮਾਤਾ ਸੁਲੱਖਣੀ ਜੀ, ਦਰਗਾਹ ਮੱਲ ਜੀ, ਚੌਪਤ ਰਾਏ ਜੀ, ਇਸ ਤਰ੍ਹਾਂ ਇਹ ਸਾਰੀਆਂ ਹਸਤੀਆਂ ਜਿਹੜੀਆਂ ਜਾਂਦੀਆਂ ਤੇ 11 ਅਗਸਤ 1664 ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗੁਰਿਆਈ ਦੀ ਰਸਮ ਕੀਤੀ ਜਾਂਦੀ ਹੈ ਭਾਈ ਗੁਰਦਿੱਤਾ ਜੀ ਦੇ ਦੁਆਰਾ। ਭਾਈ ਗੁਰਦਿੱਤਾ ਜੀ ਬਾਬਾ ਬੁੱਢਾ ਸਾਹਿਬ ਦੀ ਵੰਸ਼ ਵਿੱਚੋਂ ਹੋਏ ਨੇ।
ਜੀ।
ਜਦੋਂ ਗੁਰਿਆਈ ਦਿੱਤੀ ਜਾਂਦੀ, ਗੁਰੂ ਤੇਗ ਬਹਾਦਰ ਸਾਹਿਬ ਜੀ ਜਿਹੜੇ ਨੇ ਉਹ ਆਪਣੇ ਆਪ ਨੂੰ ਜਤਾਉਣਾ ਨਹੀਂ ਚਾਹੁੰਦੇ, ਕਿਉਂਕਿ ਸੱਚ ਕਦੀ ਛਿਪਿਆ ਨਹੀਂ ਰਹਿੰਦਾ ਹੁੰਦਾ।
ਬਿਲਕੁਲ।
ਠੀਕ ਹੈ ਜੀ। ਉਹ ਆਪਣੀ ਮੌਜ ਦੇ ਵਿੱਚ ਨੇ, ਪ੍ਰਭੂ ਪਿਆਰੇ ਦੀ ਬੰਦਗੀ ਵਿੱਚ ਲੱਗੇ ਹੋਏ ਨੇ। ਤੇ ਇਸੇ ਸਾਲ ਜਿਹੜਾ ਹੈ ਦੀਵਾਲੀ ਦਾ ਦਿਹਾੜਾ ਆ ਰਿਹਾ ਨਵੰਬਰ ਦੇ ਵਿੱਚ, ਉਦੋਂ ਮੱਖਣ ਸ਼ਾਹ ਲੁਬਾਣਾ ਜਿਹੜਾ ਉਹ ਆਪਣੇ ਪਰਿਵਾਰ ਦੇ ਸਮੇਤ ਉਹਨਾਂ ਦੀ ਪਤਨੀ ਸੋਲ ਜੀ ਔਰ ਉਹਨਾਂ ਦੇ ਬੇਟੇ, ਜਿਨ੍ਹਾਂ ਦੇ ਵਿੱਚ ਚੰਦੂ ਲਾਲ ਤੇ ਦੀਪ ਚੰਦ, ਇਹ ਦੋਵੇਂ ਇਹਨਾਂ ਦੇ ਪੁੱਤਰ ਨੇ, ਇਹ ਸਾਰੇ ਜਾਂਦੇ ਨੇ।
ਦੀਪ ਨਜ਼ਰ
ਉਸ ਸਮੇਂ ਜਿਹੜੇ ਸੀ ਆਲੇ ਦੁਆਲੇ ਜਿਹੜਾ ਸੀ ਬਾਬੇ ਬਕਾਲੇ ਦੇ ਮੰਜੀਆਂ ਸਥਾਪਿਤ ਕਰਕੇ ਬੈਠੇ ਹੋਏ ਸਨ।
ਉਹਦੇ ਵਿੱਚ ਅਸੀਂ ਗੁਰੂ ਵੰਸ਼ ਦੀ ਤੇ ਗੱਲ ਕਰ ਨਹੀਂ ਸਕਦੇ, ਜਾਂ ਬੇਦੀਆਂ ਦੀ, ਜਾਂ ਤ੍ਰੇਨਾਂ ਦੀ, ਜਾਂ ਭੱਲਿਆਂ ਦੀ, ਸੋਢੀਆਂ ਦੀ। ਹੋ ਸਕਦਾ ਉੱਥੇ ਹੋਰ ਵੀ ਬਹੁਤ ਸਾਰੇ ਲੋਕ ਹੋਣ ਆਲੇ ਦੁਆਲੇ ਤੋਂ ਬੈਠੇ ਹੋਏ ਸੀ। ਅਸੀਂ ਸਾਰੇ ਇਤਿਹਾਸ ਨੂੰ ਵੇਖਦੇ ਵਾਚਦੇ ਹਾਂ ਕਿਵੇਂ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਜਿਹੜੇ ਨੇ ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪ੍ਰਗਟ ਕਰਦੇ ਨੇ। ਬਹੁਤ ਸਾਰੀਆਂ ਭੇਟਾਵਾਂ ਆਉਂਦੀਆਂ। ਫਿਰ ਰਿਸ਼ਤੇ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦਾ ਭਤੀਜਾ ਲੱਗਦਾ ਹੈ ਧੀਰਮੱਲ। ਇਹ ਬਾਬਾ ਗੁਰਦਿੱਤਾ ਜੀ ਦਾ ਪੁੱਤਰ ਸੀ, ਗੁਰੂ ਹਰਰਾਏ ਸਾਹਿਬ ਜੀ ਦਾ ਵੱਡਾ ਭਰਾ ਸੀ।
ਵੱਡਾ ਭਰਾ ਸੀ।
ਇਹ ਸ਼ੀਏ ਮਸੰਦ ਰਾਹੀਂ ਹਮਲਾ ਕਰਵਾਉਂਦਾ ਹੈ ਗੁਰੂ ਸਾਹਿਬ ਦੇ ਉੱਪਰ ਦੋ ਵਾਰ, ਇੱਕ ਵਾਰ ਪਿੰਡ ਤੋਂ ਬਾਹਰ ਤੇ ਇੱਕ ਵਾਰ ਘਰ 'ਚ ਬੈਠਿਆ ਹੋਇਆ ਗੋਲੀ ਚਲਵਾਉਂਦਾ, ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮੱਥੇ ਨੂੰ ਛੂਹ ਕੇ ਲੰਘ ਜਾਂਦੀ ਹੈ ਔਰ ਜਿੰਨਾ ਵੀ ਪੂਜਾ ਦਾ ਧਨ ਦੌਲਤ ਆਇਆ ਹੁੰਦਾ ਭੇਟਾਵਾਂ ਸਾਰੀਆਂ ਚੁੱਕ ਕੇ ਲੈ ਜਾਂਦਾ।
ਉਹ ਸਾਰਾ ਲੈ ਜਾਂਦਾ।
ਮੱਖਣ ਸ਼ਾਹ ਲੁਬਾਣਾ ਆਪਣੇ ਬੰਦਿਆਂ ਨੂੰ ਨਾਲ ਲੈ ਕੇ ਫਿਰ ਧੀਰਮਲ ਨੂੰ ਜਾ ਕੇ ਜਿਹੜਾ ਹੈ ਪੁੱਛਦਾ ਵੀ ਹੈ, ਉੱਥੇ ਸੀਐਮ ਮਸੰਦ ਨੂੰ ਬੰਦੀ ਬਣਾ ਕੇ ਵੀ ਲਿਆਉਂਦਾ, ਜਿੰਨੀਆਂ ਭੇਟਾਵਾਂ ਖੜੀਆਂ ਉਹ ਵੀ ਲੈ ਆਉਂਦਾ ਹੈ। ਸੋ ਕਹਿਣ ਤੋਂ ਮੁਰਾਦ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪ੍ਰਕਾਸ਼ ਕਰਨ ਵਾਲੇ, ਬਲਕਿ ਜਗਤ ਦੇ ਵਿੱਚ ਜਿਹੜਾ ਸੀ ਲਿਆਉਣ ਵਾਲੇ, ਕਿਉਂਕਿ ਗੁਰੂ ਤੇ ਪ੍ਰਕਾਸ਼ ਹੈ ਹੀ ਹੈ, ਉਹਨਾਂ ਦੀ ਹੋਂਦ ਨੂੰ ਦਰਸਾਉਣ ਵਾਲੇ ਕਿ ਅੱਜ ਜੇ ਕੋਈ ਸੱਚਾ ਗੁਰੂ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਹੈ।
ਬਿਲਕੁਲ।
ਸੋ ਇਸ ਤੋਂ ਬਾਅਦ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਲਾਧੋ ਰੇ ਗੁਰ ਲਾਧੋ ਰੇ ਮੱਖਣ ਸ਼ਾਹ ਲੁਬਾਣਾ ਜੀ ਪੁਕਾਰਦੇ ਨੇ, ਸੰਗਤਾਂ ਜੁੜਦੀਆਂ ਨੇ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਜਾਂਦੇ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਨੂੰ, ਜਿੱਥੇ ਉਸ ਵੇਲੇ ਮਨੋਹਰ ਦਾਸ ਮਿਹਰਬਾਨ ਦਾ ਪੁੱਤਰ ਹਰਜੀ, ਇਹਨਾਂ ਧੀਰ ਮੱਲੀਆਂ ਦੇ ਵੱਲੋਂ, ਇਹਨਾਂ ਮਸੰਦਾਂ ਦੇ ਵੱਲੋਂ ਜਿਹੜਾ ਸੀ ਉਹ ਬੂਹੇ ਬੰਦ ਕੀਤੇ ਗਏ। ਗੁਰੂ ਤੇਗ ਬਹਾਦਰ ਸਾਹਿਬ ਜੀ ਥੜੇ 'ਤੇ ਬੈਠੇ ਰਹੇ। ਔਰ ਇੱਥੋਂ ਹੀ ਮੈਂ ਆਪਣੇ ਬੜੀ ਸ਼ਾਰਟਕਟ ਜਿਹੀ ਗੱਲ ਕਰਦੇ ਹੋਇਆਂ ਮਾਈ ਹਰੋ ਜੀ ਵੱਲੇ ਪਿੰਡ ਦੇ ਹੋਏ ਨੇ, ਹੋਰ ਬੀਬੀਆਂ ਮਾਈਆਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਬੇਨਤੀ ਕਰਕੇ ਆਪਣੇ ਨਗਰ ਵਿੱਚ ਲੈ ਜਾਂਦੇ ਨੇ। ਠੀਕ ਹੈ, ਉਸ ਸਮੇਂ ਇਹ ਜਿਹੜੇ ਮਸੰਦ ਸੀ ਆਪਣੀ ਗਲਤੀ ਮਹਿਸੂਸ ਵੀ ਕਰਦੇ ਨੇ ਜਦੋਂ ਮੱਖਣ ਸ਼ਾਹ ਲੁਬਾਣਾ ਇਹਨਾਂ ਨੂੰ ਝਾੜ ਪਾਉਂਦਾ ਕਿ ਤੁਸੀਂ ਗਲਤ ਕੀਤਾ ਹੈ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਰਫਾਏ ਅਸੀਂ ਇਤਿਹਾਸ ਵਿੱਚ ਪੜ੍ਹਦੇ ਹਾਂ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਜਿਹੜੇ ਬੋਲ ਕਹਿੰਦੇ ਨੇ ਉਹ ਅੰਮ੍ਰਿਤਸਰ ਦੇ ਲੋਕਾਂ ਨੂੰ ਨਹੀਂ ਕਹਿ ਰਹੇ, ਉਹ ਤਾਂ ਕਹਿ ਰਹੇ ਨੇ ਕਿ ਨਹੀਂ ਮਸੰਦ ਤੁਮ ਅੰਮ੍ਰਿਤਸਰੀਏ, ਐ ਮਸੰਦੋ ਤੁਸੀਂ ਆਤਮਿਕ ਆਨੰਦ ਤੋਂ ਵਿਹੂਣੇ ਹੋ। ਨਹੀਂ ਮਸੰਦ ਤੁਮ ਅੰਮ੍ਰਿਤਸਰੀਏ, ਤ੍ਰਿਸ਼ਨਾ ਅਗਨ ਤੇ ਅੰਤਰ ਸੜੀਏ।
ਅੰਦਰ ਸੜੀ, ਬਿਲਕੁਲ। ਉਹ ਬਕਾਇਦਾ ਜੇ ਲਿਖਿਆ ਵੀ ਪਿਆ ਥੜਾ ਸਾਹਿਬ ਦੇ ਬਾਹਰ ਇਤਿਹਾਸ,
ਠੀਕ ਹੈ, ਹਾਂ ਉਹ ਲਿਖਿਆ ਵੀ ਹੈ ਜੀ। ਠੀਕ ਹੈ ਜੀ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਇੱਥੋਂ ਘੁੱਕੇ ਵਾਲੀ ਪਿੰਡ ਹੋ ਗਿਆ ਜਿੱਥੇ ਗੁਰੂ ਕਾ ਬਾਗ ਹੈ, ਇੱਧਰ ਦੀ ਵਿਚਰਦਿਆਂ ਹੋਇਆਂ ਸੰਗਤਾਂ ਨੂੰ ਤਾਰਦਿਆਂ ਹੋਇਆਂ ਜਦੋਂ ਤਰਨ ਤਾਰਨ ਤੋਂ ਗੋਇੰਦਵਾਲ ਸਾਹਿਬ, ਗੋਇੰਦਵਾਲ ਸਾਹਿਬ ਤੋਂ ਖੇਮਕਰਨ, ਖੇਮਕਰਨ ਤੋਂ ਫਿਰ ਇਹ ਪ੍ਰਚਾਰਕ ਵਹੀਰ ਨੂੰ ਲੈ ਕੇ ਚੱਲਦੇ ਨੇ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬਲਕਿ ਗੁਰੂ ਪਿਤਾ ਦੇ ਪ੍ਰਕਾਸ਼ ਦਿਹਾੜੇ ਤੇ ਇਹਨਾਂ ਨੇ ਬਾਬਾ ਬੁੱਢਾ ਸਾਹਿਬ ਦੀ ਵੰਸ਼ ਵਿੱਚੋਂ ਭਾਈ ਗੁਰਦਿੱਤਾ ਜੀ ਦੇ ਕੋਲੋਂ ਮੋੜੀ ਗਡਾ ਕੇ ਇੱਥੇ ਨਗਰ ਆਰੰਭ ਕੀਤਾ ਸੀ, ਜਿਹਦਾ ਨਾਂ ਰੱਖਿਆ ਸੀ ਚੱਕ ਨਾਨਕੀ, ਆਪਣੇ ਮਾਤਾ ਜੀ ਦੇ ਨਾਮ ਦੇ।
ਆਪਣੇ ਮਾਤਾ ਜੀ ਦੇ ਨਾਂ ਤੇ। ਬਿਲਕੁਲ।
ਇਹ ਨਗਰ ਵਸਣਾ ਸ਼ੁਰੂ ਹੋ ਗਿਆ ਤੇ ਇਹ ਮੁੜ ਕੇ ਚੱਲ ਕੇ ਜਿਹੜਾ ਸੀ ਦੀਵਾਲੀ ਦਾ ਤਿਉਹਾਰ ਮਨਾਉਣਾ ਸੀ ਆਣ ਕੇ ਧਮਤਾਨ। ਹੁਣ ਜਦੋਂ ਇੱਥੇ ਫੇਰ ਸੰਗਤ ਇਕੱਠੀ ਹੋਈ ਤਾਂ ਹੁਣ ਸੰਗਤ ਵਿੱਚ ਹੋਰ ਵਾਧਾ ਹੋਣਾ ਸੀ। ਉਸ ਸਮੇਂ ਜਿਹੜਾ ਸੀ ਬਾਦਸ਼ਾਹ ਔਰੰਗਜ਼ੇਬ ਦੇ ਵੱਲੋਂ ਜਿਹੜਾ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗ੍ਰਿਫਤਾਰ ਕਰਨ ਦੇ ਜ਼ਿਕਰ ਆਉਂਦਾ ਹੈ। ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਕੁਝ ਸਿੱਖ ਜਾਂਦੇ ਨੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਇਸੇ ਤਰ੍ਹਾਂ ਭਾਈ ਗੁਰਦਾਸ ਜੀ। ਇੱਕ ਤੇ ਭਾਈ ਗੁਰਦਾਸ ਜੀ ਪਹਿਲੇ ਹੋਏ ਨਾ, ਇਹਨਾਂ ਦਾ ਨਾਮ ਨਹੀਂ ਸੀ।
ਦੂਸਰੇ।
ਸੋ ਇਸ ਤਰ੍ਹਾਂ ਇਹ ਪੰਜ ਸਿੱਖ ਜਿਹੜੇ ਨੇ ਨਾਲ ਜਾਂਦੇ ਨੇ। ਹੁਣ ਜਦੋਂ ਪਤਾ ਚੱਲਦਾ ਉਸ ਸਮੇਂ ਇੱਕ ਰਾਣੀ ਸੀ ਜਿਹਦਾ ਨਾਂ ਸੀ ਪੁਸ਼ਪਾ ਰਾਣੀ। ਇਹ ਕਿਉਂਕਿ ਖਿਆਲ ਰੱਖਣਾ, ਇੱਕ ਚੰਪਾ ਰਾਣੀ, ਇੱਕ ਪੁਸ਼ਪਾ ਰਾਣੀ। ਪੁਸ਼ਪਾ ਰਾਣੀ ਜਿਹੜੀ ਸੀ ਇਹ ਮੰਡੇਰਪਤੀ ਰਾਜਾ ਹੋਇਆ ਜੈ ਸਿੰਘ, ਉਹਦੇ ਘਰ ਵਾਲੀ ਸੀ ਇਹ। ਇਹਦਾ ਭਾਈ ਕਲਿਆਣੇ ਦੀ ਧਰਮਸ਼ਾਲਾ ਵਿੱਚ ਆਉਣ ਜਾਣ ਸੀ, ਕਿਉਂਕਿ ਸਾਰੇ ਸਿੱਖ ਜੁੜਦੇ ਸੀ।
ਬਿਲਕੁਲ।
ਉੱਥੋਂ ਇਹਨੂੰ ਪਤਾ ਚੱਲਦਾ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਹਕੂਮਤ ਨੇ ਗ੍ਰਿਫਤਾਰ ਕਰ ਲਿਆ।
ਪਹਿਲੀ ਗ੍ਰਿਫਤਾਰੀ ਧਮਤਾਨ ਤੋਂ ਹੋਈ।
ਇਹ ਪਹਿਲੀ ਗ੍ਰਿਫਤਾਰੀ ਧਮਤਾਨ ਤੋਂ ਹੋਈ। ਹੁਣ ਜਦੋਂ ਇਹ ਪਤਾ ਚੱਲਦਾ ਹੈ, ਇਹਦਾ ਬੇਟਾ ਜਿਹੜਾ ਸੀ ਉਹਦਾ ਨਾਂ ਸੀ ਰਾਜਾ ਰਾਮ ਸਿੰਘ। ਘਰ ਵਾਲਾ ਇਹਦਾ ਦੱਖਣ ਦੀ ਬਾਹੀ ਗਿਆ ਸੀ ਮੁਹਿੰਮ ਤੇ। ਇਹਨੇ ਫਿਰ ਆਪਣੇ ਬੇਟੇ ਨੂੰ ਨਾਲ ਲੈ ਕੇ, ਬੇਟੇ ਦਾ ਅਸਲ ਰਸੂਖ ਹੈਗਾ ਸੀ, ਉਹਨੇ ਫਿਰ ਔਰੰਗਜ਼ੇਬ ਨਾਲ ਗੱਲ ਕੀਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਆਪਣੀ ਸਪੁਰਦਦਾਰੀ ਵਿੱਚ ਲੈ ਲਿਆ।
ਓਕੇ।
ਆਪਣੀ ਸਪੁਰਦਦਾਰੀ ਵਿੱਚ ਲੈ ਕੇ 3 ਕੁ ਦਿਨ ਉਹਨਾਂ ਨੇ ਟਹਿਲ ਸੇਵਾ ਕੀਤੀ ਤੇ ਬਾਅਦ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਪੂਰਬ ਦੀ ਬਾਹੀ ਨੂੰ ਪਟਨੇ ਵਾਲੀ ਸਾਈਡ ਨੂੰ ਧਰਮ ਪ੍ਰਚਾਰ ਤੇ ਚਲੇ ਜਾਂਦੇ ਨੇ। ਇਹ ਸੀ ਪਹਿਲੀ ਗ੍ਰਿਫਤਾਰੀ।
ਤਿੰਨ ਕੁ ਦਿਨ, ਤਿੰਨ ਕੁ ਦਿਨ ਰਹਿੰਦੇ ਨੇ ਇਹਨੂੰ,
ਹਾਂ, ਤਿੰਨ ਕੁ ਦਿਨ ਰਹਿੰਦੇ ਨੇ। ਇਹ ਪਹਿਲੀ ਗ੍ਰਿਫਤਾਰੀ ਹੋਈ ਇਹਨਾਂ ਦੀ। ਜਦੋਂ ਇਹ ਚਲੇ ਜਾਂਦੇ ਨੇ ਪੂਰਬ ਦੀ ਬਾਹੀ ਨੂੰ, ਤੇ ਉਧਰੋਂ 1667 ਦੇ ਵਿੱਚ ਜੁਲਾਈ ਦਾ ਮਹੀਨਾ, ਜਦੋਂ ਇਹਦਾ ਬਾਪ ਜਿਹੜਾ ਸੀ ਮਿਰਜ਼ਾ ਜੈ ਸਿੰਘ, ਇਹ ਜਿਹੜਾ ਵਾ ਵੀ ਉਹ ਮਾਰਿਆ ਜਾਂਦਾ ਦੱਖਣ ਦੀ ਬਾਹੀ ਵਿੱਚ। ਇੱਧਰੋਂ ਇੱਕ ਨਵੀਂ ਖੇਡ ਖੇਡੀ ਜਾਂਦੀ ਹੈ ਸ਼ਿਵਾ ਦੇ ਵੱਲੋਂ। ਉਹ ਸ਼ੰਭਾ ਤੇ ਦੋਵੇਂ ਪਿਓ ਪੁੱਤ ਗ੍ਰਿਫਤਾਰ ਕੀਤੇ ਸੀ। ਉਹਨੇ ਇੱਕ ਚਾਣਕਿਆ ਨੀਤੀ ਅਪਣਾਈ, ਕਿਉਂਕਿ ਉਹ ਆਗਰੇ ਦੇ ਕਿਲ੍ਹੇ ਵਿੱਚ ਸੀ। ਉਹ ਕਹਿਣ ਲੱਗਾ ਵੀ ਮੈਂ ਥੋੜ੍ਹਾ ਜਿਹਾ ਬ੍ਰਾਹਮਣਾਂ ਨੂੰ ਦਾਨ ਪੁੰਨ ਕਰਨਾ ਚਾਹੁੰਦਾ, ਆਗਿਆ ਮਿਲ ਗਈ। ਦਾਨ ਪੁੰਨ ਕਰਦਿਆਂ ਕਰਦਿਆਂ ਉਹਨੂੰ ਫਲਾਂ ਵਾਲੇ ਟੋਕਰਿਆਂ ਦੇ ਵਿੱਚ ਲੁੱਕ ਕੇ ਆਪਣੇ ਪੁੱਤ ਦੇ ਸਮੇਤ ਹੀ ਨਿਕਲ ਗਿਆ। ਇਹ ਪਰਦਾ ਜਿਹੜਾ ਸੀ ਉਹ ਸਾਹਮਣੇ ਖੁੱਲ੍ਹ ਗਿਆ। ਫਿਰ ਉੱਥੋਂ ਜਿਹੜਾ ਹੈਗਾ ਸੀ ਔਰੰਗਜ਼ੇਬ, ਉਹਦਾ ਰਾਜਾ ਰਾਮ ਸਿੰਘ ਤੋਂ ਵਿਸ਼ਵਾਸ ਉੱਠ ਗਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਨੂੰ ਪਹਿਲਾਂ ਇਹਨੇ ਕੱਢਿਆ ਤੇ ਸ਼ਿਵ ਤੇ ਸ਼ੰਭਾ ਦੋਵੇਂ ਪਿਓ ਪੁੱਤਾਂ ਨੂੰ ਕੱਢਣ ਵਾਲਾ ਵੀ ਹੈ। ਉਹਨੇ ਇੱਕ ਚਲਾਕੀ ਦੇ ਨਾਲ ਅਸਾਮ ਵਾਲੇ ਪਾਸੇ ਨੂੰ ਭੇਜਤਾ ਕਿ ਤੂੰ ਮੁਹਿੰਮ ਤੇ ਜਾ। ਕਾਰਨ ਇਹ ਸੀ ਕਿ ਜੇ ਤੇ ਮਰ ਗਿਆ ਤਾਂ ਵੀ ਨਿਬੜ ਜੂ ਕੰਮ, ਕਿਉਂਕਿ ਜਿਹੜੇ ਹੋਮੀ ਸੀ ਉਹ ਕਿਸੇ ਕੰਮ ਦੇ ਨਹੀਂ ਕੁਲ ਤੇ, ਤੇ ਜੇ ਜਿੱਤ ਲੂਗਾ ਤੇ ਅਸਾਮ ਵੀ ਮੇਰੇ ਕੰਟਰੋਲ 'ਚ ਹੋ ਜਾਊਗਾ।
ਨਹੀਂ ਤਾਂ ਫਿਰ
ਇਹ ਆਗਰੇ ਤੋਂ ਗ੍ਰਿਫਤਾਰੀ ਹੁੰਦੀ ਆ, ਜਿਹਦੇ ਵਿੱਚ ਸੱਜਦ ਹਸਨ ਅਲੀ ਜਿਹੜਾ ਉਹਦੇ ਮਨ ਦੀ ਇੱਛਾ ਵੀ ਹੁੰਦੀ ਕਿ ਮੈਂ ਗੁਰੂ ਸਾਹਿਬ ਜੀ ਨੂੰ ਗ੍ਰਿਫਤਾਰ ਕਰਾ ਕੇ ਤੇ ਇਨਾਮ ਲੈ ਲਵਾਂ।
ਇਨਾਮ ਭੇਟਾ ਲਵਾਂਗਾ।
ਇਹ
ਸਿੰਘ ਸਾਹਿਬ, ਤੁਹਾਨੂੰ ਥੋੜ੍ਹਾ ਰੋਕਣਾ ਚਾਹਾਂਗਾ ਇੱਥੇ।
ਹਾਂ।
ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਬੜੇ ਸੋਹਣੇ ਢੰਗ ਦੇ ਨਾਲ ਇਤਿਹਾਸ ਦਾ ਇੱਕ ਇੱਕ ਵਰਕਾ ਖੋਲ੍ਹ ਕੇ ਸਾਡੇ ਅਤੀ ਸਤਿਕਾਰਯੋਗ ਸਿੱਖ ਪੰਥ ਦੀ ਬੜੀ ਪਿਆਰੀ ਸ਼ਖਸੀਅਤ ਮਹਾਨ ਵਿਦਵਾਨ ਭਾਈ ਸਾਹਿਬ ਭਾਈ ਨਿਸ਼ਾਨ ਸਿੰਘ ਗੰਡੀਵਿੰਡ ਰੱਖ ਰਹੇ ਨੇ ਕਿਵੇਂ ਗੁਰੂ ਤੇਗ ਬਹਾਦਰ ਸਾਹਿਬ ਕਿਹੜੇ ਸੰਨ ਨੂੰ ਕਿਹੜੀ ਥਾਂ ਤੇ ਪ੍ਰਚਾਰ ਦੌਰੇ ਤੇ ਗਏ ਨੇ, ਕਿਹੜੇ ਕਿਹੜੇ ਸ਼ਖਸੀਅਤਾਂ ਉਹਨਾਂ ਦੇ ਨਾਲ ਨੇ ਜਾਂ ਉਹਨਾਂ ਦਾ ਮਿਲਾਪ ਹੋ ਰਹੀਆਂ ਨੇ। ਬੜੀ ਖੁਸ਼ੀ ਹੁੰਦੀ ਹੈ ਜਦੋਂ ਇੰਨੀ ਡੂੰਘਾਈ ਦੇ ਨਾਲ ਇਤਿਹਾਸ ਨੂੰ ਵਾਚਿਆ ਜਾਂਦਾ ਹੈ। ਮੈਂ ਇੱਥੇ ਬੇਨਤੀ ਕਰਨਾ ਚਾਹਾਂਗਾ, ਸਾਡਾ ਇਹ ਪ੍ਰੋਗਰਾਮ ਕਰਨ ਦਾ ਇੱਕੋ ਇੱਕ ਮਕਸਦ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਬੰਦਗੀ ਤੋਂ ਸ਼ਹਾਦਤ ਜੋ ਪ੍ਰੋਗਰਾਮ ਅਸੀਂ ਪੇਸ਼ ਕਰ ਰਹੇ ਹਾਂ, ਅਸੀਂ ਇਸ ਪ੍ਰੋਗਰਾਮ ਦੇ ਜ਼ਰੀਏ ਕੋਸ਼ਿਸ਼ ਕਰੀਏ ਸਮੁੱਚੀ ਮਾਨਵਤਾ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਦਾ ਇੱਕ ਇੱਕ ਪੱਖ ਦਰਸਾ ਸਕੀਏ, ਇੱਕ ਇੱਕ ਪਹਿਲੂ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਵਾਕਫੀ ਹੋ ਸਕੇ ਸਾਡੇ ਨੌਜਵਾਨ ਬੱਚੇ ਬੱਚਿਆਂ ਦੀ, ਸਾਡੇ ਸੰਗਤਾਂ ਦੀ, ਤਾਂ ਜੋ ਇਹ ਮਨਾਏ ਹੋਏ 350 ਸਾਲਾ ਸ਼ਹੀਦੀ ਦਿਹਾੜਾ ਸਫਲ ਹੋ ਸਕੇ। ਅਕਸਰ ਜਦੋਂ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਇਤਿਹਾਸ ਨੂੰ ਪੜ੍ਹਦੇ ਹਾਂ, ਵਾਚਦੇ ਹਾਂ, ਆਗਰੇ ਗ੍ਰਿਫਤਾਰੀ ਤੋਂ ਬਾਅਦ ਸਿੱਧੀ ਸ਼ਹਾਦਤ ਹੁੰਦੀ ਹੈ ਦਿੱਲੀ ਦੇ ਵਿੱਚ, ਫਿਰ ਤੀਜੀ ਗ੍ਰਿਫਤਾਰੀ ਕਿਵੇਂ ਦਿਖਾਵਾਂਗੇ?
ਹਾਂ, ਇਹੀ ਚੀਜ਼ ਹੈ ਜੀ। ਮੈਂ ਜਦੋਂ ਪੁਸਤਕ ਲਿਖੀ ਬਾਬਾ ਜੀਵਨ ਸਿੰਘ ਜੀ ਦੇ ਉੱਪਰ, ਉਦੋਂ ਅਸੀਂ ਇਹ ਪੁਸਤਕਾਂ ਜੋ ਕਾਫੀ ਸਟੱਡੀ ਕੀਤੀ ਸੀ ਤੇ ਜ਼ਰੂਰੀ ਨਹੀਂ ਹੁੰਦਾ ਵੀ ਸਾਰੀਆਂ ਕਿਤਾਬਾਂ ਪੜ੍ਹ ਲਈਏ, ਕੁਛ ਰਹਿ ਵੀ ਜਾਂਦੇ ਨੇ, ਇਤਿਹਾਸਕ ਸਰੋਤ ਹਮੇਸ਼ਾ ਹੁੰਦਾ ਹੈ।
ਜੀ।
ਅਸੀਂ ਵੀ ਉਦੋਂ ਇਕੱਲੀ ਆਗਰੇ ਦੀ ਸਾਖੀ ਜਿਹੜੀ ਇਹ ਪ੍ਰਚਲਿਤ ਆ, ਪਰ ਜਦੋਂ ਅਸੀਂ ਸਰਦਾਰ ਮਹਿੰਦਰ ਸਿੰਘ ਜੋਸ਼ ਦੀ ਪੁਸਤਕ ਪੜ੍ਹਦੇ ਹਾਂ, ਜੀਵਨ ਗਾਥਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਤੇ ਸਿੱਖ ਇਨਕਲਾਬ, ਇਹ ਸਿੰਘ ਬ੍ਰਦਰਜ਼ ਅੰਮ੍ਰਿਤਸਰ ਤੋਂ ਛਪੀ ਹੈ, ਪ੍ਰਕਾਸ਼ਿਤ ਹੋਈ ਆ।
ਤੇਗ ਬਹਾਦਰ ਸਾਹਿਬ
ਉਹ ਬੜਾ ਸੋਹਣਾ ਉਹਨਾਂ ਨੇ ਕੰਮ ਕੀਤਾ ਹੋਇਆ। ਆਗਰੇ ਤੋਂ ਗ੍ਰਿਫਤਾਰੀ ਹੁੰਦੀ ਹੈ ਸੱਜਦ ਹਸਨ ਅਲੀ, ਜਿਵੇਂ ਉਹ ਆਪਾਂ ਸਾਰੀ ਸੁਣਦੇ ਹਾਂ ਵੀ ਕਿਵੇਂ, ਹਾਂ ਕਿਵੇਂ ਹੁੰਦਾ, ਉਹ ਦਸ਼ਾਲੇ ਤੋਂ ਪਹਿਚਾਣੀ ਜਾਂਦੀ।
ਉਹ ਭੇਟਾ ਲੈਂਦਾ ਤੇ ਗੁਰੂ ਤੇਗ ਬਹਾਦਰ ਸਾਹਿਬ ਉਹਦੇ ਰਾਹੀਂ, ਬਿਲਕੁਲ
ਪਰ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨਹੀਂ ਹੁੰਦੀ। ਇਸ ਸਮੇਂ ਗੁਰੂ ਤੇਗ ਬਹਾਦਰ ਸਾਹਿਬ ਜੀ 2 ਮਹੀਨੇ 13 ਦਿਨ ਜਿਹੜਾ ਹੈ ਹਿਰਾਸਤ 'ਚ ਰਹਿੰਦੇ ਆ। ਹੁਣ ਤੁਸੀਂ ਅਗਲਾ ਸਵਾਲ ਕਰੋਗੇ, ਫਿਰ ਹਿਰਾਸਤ 'ਚੋਂ ਛਡਾਉਣ ਵਾਲਾ ਕੌਣ ਸੀ?
ਬਿਲਕੁਲ,
ਸੁਭਾਵਿਕ ਸਵਾਲ ਉਠਾਉਣਾ ਵੀ ਚਾਹੀਦਾ।
ਕਿਉਂਕਿ ਹੋਈ ਗ੍ਰਿਫਤਾਰੀ ਸ਼ਹਾਦਤ ਵਾਸਤੇ ਸੀਗੀ ਆਗਰੇ ਤੋਂ
ਹਾਂ, ਉਸ ਸਮੇਂ ਇੱਕ ਸੈਫਾਬਾਦ ਦਾ ਰਹਿਣ ਵਾਲਾ ਸੀ, ਜਿਹਨੇ ਸੈਫਾਬਾਦ ਵਸਾਇਆ, ਸੈਫੁਲ ਖਾਂ।
ਜੀ,
ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬੜਾ ਪਿਆਰਾ ਮਿੱਤਰ ਸ਼ਰਧਾਲੂ ਸੀ। ਇੱਕ ਵਾਰ ਗੁਰੂ ਪਾਤਸ਼ਾਹ ਦੇ ਕੋਲ ਠਹਿਰੇ ਸੀ ਤੇ ਇਹਨੇ ਇੱਕ ਘੋੜਾ ਵੀ ਸਤਿਗੁਰਾਂ ਨੂੰ ਭੇਟ ਕੀਤਾ ਸੀ, ਜਿਹਦਾ ਨਾਂ ਰੱਖਿਆ ਸੀ ਸ੍ਰੀਧਰ।
ਸ੍ਰੀ ਤਰ, ਬਿਲਕੁਲ,
ਇਹ ਜਿਹੜਾ ਸੈਫੁਲ ਖਾਂ ਸੀ, ਇਹਦੇ ਪਿਓ ਦਾ ਨਾਂ ਸੀ ਤਰਬੀਅਤ ਖਾਂ। ਇਹਦਾ ਇੱਕ ਭਰਾ ਸੀ, ਉਹਦਾ ਨਾਂ ਸੀ ਫਦਾਈ ਖਾਂ। ਫਦਾਈ ਖਾਂ ਜਿਹੜਾ ਸੀ ਉਹ ਔਰੰਗਜ਼ੇਬ ਦੇ ਧਰਮ ਦਾ ਭਰਾ ਬਣਿਆ ਸੀ।
ਧਰਮ ਦਾ ਭਰਾ, ਬਿਲਕੁਲ
ਕੁਝ ਇਹਦੀ ਆਪਣੀ ਵਫਾਦਾਰੀ ਕਰਨ ਕਰਕੇ ਵੀ ਇਹਨੂੰ ਕਾਫੀ ਅਹੁਦਿਆਂ ਦੇ ਨਾਲ ਜਿਹੜਾ ਸੀ ਨਵਾਜਿਆ ਹੋਇਆ ਸੀ ਸੈਫੁਲ ਖਾਂ ਨੂੰ। ਹੁਣ ਸੈਫ ਖਾਂ ਜਿਹੜਾ ਉਹ ਵਿੱਚ ਪੈਂਦਾ ਹੈ ਔਰ ਉਹਦੇ ਰਾਹੀਂ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ 2 ਮਹੀਨੇ 13 ਦਿਨ ਦੀ ਰਿਹਾਈ, 13 ਦਿਨ ਜਿਹੜਾ ਵਾ ਹਿਰਾਸਤ 'ਚ ਰਹਿੰਦੇ ਨੇ, ਫਿਰ ਉਹ ਰਿਹਾਅ ਹੋ ਜਾਂਦੇ ਨੇ।
ਹਿਰਾਸਤ 'ਚ ਰਹਿੰਦੇ ਨੇ,
ਹੁਣ ਅਸੀਂ ਗੱਲ ਕਰਦੇ ਹਾਂ ਜਿਹੜੀ ਤੁਸੀਂ ਲੱਗੇ ਸੀ ਗੱਲ ਕਰਨ, ਫਿਰ ਤੀਜੀ ਗ੍ਰਿਫਤਾਰੀ ਅਸੀਂ ਕਦੋਂ ਵਿਖਾਵਾਂਗੇ? ਉਹ ਅਸੀਂ ਸਾਰੇ ਪੜ੍ਹਦੇ ਸੁਣਦੇ ਹਾਂ ਕਿ ਕਿਵੇਂ ਉਸ ਸਮੇਂ ਜਿਹੜਾ ਸੀ ਇਫਤਖਾਰ ਖਾਂ, ਜਿਹਨੇ ਕਸ਼ਮੀਰ ਦੇ ਵਿੱਚ ਇੱਕ ਤਹੱਈਆ ਕੀਤਾ ਹੋਇਆ ਸੀ ਸ਼ੇਰ ਅਫਗਾਨ ਨੇ, ਤੇ ਜੇ ਇਹ ਹੋ ਗਏ ਤੇ ਫਿਰ ਮੇਰੇ ਲਈ ਕੰਮ ਕਰਨਾ ਸਹਿਲ ਹੋਵੇਗਾ।
ਬਿਲਕੁਲ, ਵੀ ਸਾਰੇ ਕਸ਼ਮੀਰੀ ਪੰਡਤਾਂ ਨੂੰ ਮੈਂ ਮੁਸਲਮਾਨ, ਬਿਲਕੁਲ,
ਉਦੋਂ ਕੁਝ ਵਿਪਰਾਂ ਨੇ ਵਿਚਾਰ ਕੀਤੀ ਕਿ ਤੁਸੀਂ ਸਾਨੂੰ ਸਾਡੇ ਧਰਮ ਸਥਾਨ ਤੋਂ ਆਉਣ ਦਿਓ, ਸਾਨੂੰ ਉੱਥੋਂ ਇੱਕ ਵਾਰ ਆਉਣ ਦਿਓ, ਅਸੀਂ ਇਸਲਾਮ ਕਬੂਲ ਕਰ ਲਾਂਗੇ। ਇਹ ਅਮਰਨਾਥ ਦੇ ਮੰਦਿਰ ਜਾਂਦੇ ਨੇ। ਉਸ ਸਮੇਂ ਕਿਰਪਾ ਰਾਮ ਦੱਤ ਸੀ ਉੱਥੋਂ ਦਾ ਪੁਜਾਰੀ, ਤੇ ਕਿਰਪਾ ਰਾਮ ਦੱਤ ਜਿਹੜਾ ਸੀ ਕਦੀ ਪਟਨੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਇਤਿਹਾਸ ਵਿੱਚ ਜ਼ਿਕਰ ਮਿਲਦਾ ਕਿ ਪੜ੍ਹਾਉਂਦੇ ਵੀ ਰਹੇ ਸੀ ਥੋੜ੍ਹੇ ਸਮੇਂ ਬਾਅਦ, ਜੋ ਗੁਰੂ ਸਾਹਿਬ ਜੀ ਪਟਨਾ ਸਾਹਿਬ ਦੇ ਵਿੱਚ ਸੀ।
ਓਕੇ
ਵਾਕਫੀ ਤਾਂ ਸੀ। ਇਹ ਫਿਰ ਕਹਿੰਦਾ ਵਾ ਵੀ ਜਦੋਂ ਦੁਨੀਆ ਦੇ ਸਾਰੇ ਬੂਹੇ ਬੰਦ ਹੋ ਜਾਣ, ਗੁਰੂ ਨਾਨਕ ਦਾ ਬੂਹਾ ਖੁੱਲ੍ਹਾ ਹੁੰਦਾ ਹੈ। ਜਦੋਂ ਮੁਸ਼ਕਲਾਂ ਮੁਸੀਬਤਾਂ 'ਚ ਆਪਣੇ ਵੀ ਸਾਥ ਛੱਡ ਜਾਂਦੇ ਨੇ, ਜਿਵੇਂ ਅਸੀਂ ਕਹਿੰਦੇ ਹਨੇਰੇ 'ਚ ਪਰਛਾਵਾਂ ਵੀ ਸਾਥ ਛੱਡ ਜਾਂਦਾ, ਉਦੋਂ ਇੱਕੋ ਇੱਕ ਦਰ ਤੇ ਗੁਰੂ ਨਾਨਕ ਦਾ ਦਰ। ਉਹ ਫਿਰ ਕਹਿੰਦੇ ਇੰਝ ਕਰ, ਤੂੰ ਸਾਡੇ ਨਾਲ ਚੱਲ। ਉੱਥੋਂ ਫਿਰ ਇਹ 16 ਮੈਂਬਰੀ ਵਫਦ ਜਿਹੜਾ ਹੈ ਇਹ ਚੱਲ ਕੇ ਸ਼੍ਰੀ ਅਨੰਦਪੁਰ ਸਾਹਿਬ ਆਉਂਦਾ ਹੈ। ਔਰ ਇੱਥੇ ਜਦੋਂ ਪਹੁੰਚਦੇ ਨੇ, ਰੋਂਦੇ ਨੇ, ਕੁਰਲਾਉਂਦੇ ਨੇ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਕੁਸ਼ਲ ਬੁਝੀ ਜਬ ਸ੍ਰੀ ਗੁਰ ਜੀ ਤਬ ਰੋਵਤ ਨੈਣ ਕਹੀ ਕਥ ਸਾਰੀ, ਹੇ ਪ੍ਰਭ ਟੂਟਤ ਬਹੁਤ ਜਨੇਵਨ ਗਵਨ ਘਾਤ ਕਣੋ ਦੁਖ ਭਾਰੀ।
ਮਾਰੀ।
ਸਾਰੀ ਵਿਥਿਆ ਸੁਣਾਉਂਦੇ ਨੇ ਕਿ ਸਾਡੇ ਵਾਸਤੇ ਹੁਣ ਤੁਸੀਂ ਕ੍ਰਿਸ਼ਨ ਮੁਰਾਰੀ ਹੋ, ਹੋਰ ਸਾਡੀ ਬਾਂਹ ਫੜਨ ਵਾਲਾ ਕੋਈ ਨਹੀਂ। ਉਸ ਸਮੇਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਜਾਣ ਲੈਂਦੇ ਨੇ ਕਿ ਇਹ ਜੋ ਔਰੰਗਜ਼ੇਬ ਹੈ, ਇਹ ਜੋ ਹਾਕਮ ਜਿਹੜਾ ਖੂਨ ਦਾ ਪਿਆਸਾ ਹੈ। ਜਿਵੇਂ ਸਾਡੇ ਇਤਿਹਾਸ ਜਿਹੜੇ ਸੁਣਦੇ ਪੜ੍ਹਦੇ ਵਿਚਾਰਦੇ ਆਉਣੇ ਆਪਾਂ ਵੀ ਗੁਰੂ ਗੋਬਿੰਦ ਸਿੰਘ ਜੀ ਆਉਂਦੇ ਨੇ, ਸੁਭਾਵਿਕ ਹੁੰਦਾ ਹੈ ਬੱਚੇ ਪੁੱਛ ਵੀ ਲੈਂਦੇ ਨੇ, ਪਰ ਸਾਡੇ ਤੇ ਸਤਿਗੁਰੂ ਅਸੀਂ ਉਹਨਾਂ ਨੂੰ ਬੱਚੇ ਨਹੀਂ ਕਵਾਂਗੇ, ਹੈ ਨਾ।
ਬਿਲਕੁਲ।
ਅਸੀਂ ਤਾਂ ਇਹ ਕਵਾਂਗੇ ਜਿਵੇਂ ਵਾਹਿਗੁਰੂ ਦੀ ਮੌਤ ਸੀ, ਪੁੱਛ ਲੈਣਾ ਕਿ ਪਿਤਾ ਜੀ ਕੀ ਕਾਰਨ ਕੀ ਆ, ਅਤੇ ਗੁਰੂ ਸਾਹਿਬ ਜੀ ਵੱਲੋਂ ਕਹਿ ਦੇਣਾ ਕਿ ਹਾਂ ਇਹਨਾਂ 'ਤੇ ਆਹ ਮੁਸ਼ਕਲ ਆ, ਅਤੇ ਇਹਨਾਂ ਦੀ ਮੁਸ਼ਕਲ ਦਾ ਇੱਕੋ ਹੱਲ ਆ ਕਿ ਕੋਈ ਧਰਮਾਤਮਾ ਰੂਹ ਜਿਹੜੀ ਉਹ ਆਪਣਾ ਜਿਹੜਾ ਬਲੀਦਾਨ ਦੇਵੇ।
ਇੰਨੀ ਡੂੰਘੀ ਚਿੰਤਾ
ਅਤੇ ਉਸ ਸਮੇਂ ਉਹਨਾਂ ਵੱਲੋਂ ਸੁਭਾਵਿਕ ਕਹਿ ਦੇਣਾ, ਹੈ ਨਾ, ਵੀ ਤੁਹਾਡੇ ਤੋਂ ਵੱਡਾ ਮਹਾਂਪੁਰਖ ਕਿਹੜਾ, ਉਸਦਾ ਮਹਾਨ ਆਤਮਾ ਕਿਹੜੀ ਹੋ ਸਕਦੀ।
ਵੀ ਤੁਹਾਡੇ ਤੋਂ ਵੱਡਾ ਮਹਾਂਪੁਰਸ਼ ਕਿਹੜਾ?
ਅਸੀਂ ਕਈ ਵਾਰ ਨਾ ਹੋਰ ਢੰਗ ਲੈ ਲੈਂਦੇ ਹਾਂ। ਇੱਕ ਨਾਲ ਲੱਗਵੀਂ ਮੈਂ ਗੱਲ ਹੋਰ ਵੀ ਕਰਦਾ ਵਾਂ, ਜਿਵੇਂ ਅੱਜ ਅਸੀਂ ਪ੍ਰਚਾਰਦੇ ਹਾਂ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਇਹ ਗਲਤ ਸ਼ਬਦ ਆ। ਅਸਲ ਵਿੱਚ ਕਵੀ ਸੈਨਾਪਤ ਨੇ ਲਿਖਿਆ ਹੈ, ਪ੍ਰਗਟ ਭੈ ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟ ਪੈ ਢਾਕੀ ਚਾਦਰ।
ਢਾਕੀ ਚਾਦਰ। ਬਿਲਕੁਲ
ਉਹਦੇ ਸਾਰੀ ਸ੍ਰਿਸ਼ਟੀ ਦਾ ਆਸਰਾ ਨੇ, ਉਹ ਕਿਸੇ ਇੱਕ ਦਾ ਨਹੀਂ। ਹਾਂ, ਉਹਨਾਂ ਨੇ ਮਜ਼ਲੂਮ ਦੀ ਬਾਂਹ ਫੜੀ ਸੀ, ਜਿਹਦੇ ਬਾਰੇ ਅਸੀਂ ਕਹਿੰਦੇ ਹਾਂ ਕਿ ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸਿਉ ਜੋੜੀਏ, ਮਨ ਲੋਚੇ ਬੁਰਿਆਈਆਂ ਗੁਰ ਸ਼ਬਦੀਏ ਮਨ ਹੋੜੀਏ, ਬਾਹਾਂ ਜਿਨ੍ਹਾਂ ਦੀ ਪਕੜੀਏ ਸਿਰ ਦੀਜੇ ਬਾਂਹ ਨਾ ਛੋੜੀਏ, ਗੁਰੂ ਤੇਗ ਬਹਾਦਰ ਬੋਲਿਆ ਧਰ ਪਈਏ ਧਰਮ ਨਾ ਛੋੜੀਏ।
ਬਿਲਕੁਲ। ਛੋੜੀਏ।
ਸੋ ਖੈਰ, ਸਤਿਗੁਰੂ ਸੱਚੇ ਪਾਤਸ਼ਾਹ ਜੀ ਇੱਥੋਂ ਅਨੰਦਪੁਰ ਸਾਹਿਬ ਤੋਂ ਨਿਕਲ ਤੁਰਦੇ ਨੇ। ਜਦੋਂ ਅਸੀਂ ਵੱਖ-ਵੱਖ ਕਾਵਿ ਰਚਨਾਵਾਂ ਨੂੰ ਪੜ੍ਹਦੇ ਹਾਂ, ਕੋਈ ਇੱਕ ਜਣਾ ਲਿਖਦਾ ਹੈ, ਕੋਈ ਦੋ ਲਿਖਦਾ ਹੈ, ਕੋਈ ਤਿੰਨ ਲਿਖਦਾ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਲ ਜਿਹੜੇ ਨੇ ਸਿੱਖ ਚੱਲਦੇ ਨੇ, ਜਿਨ੍ਹਾਂ ਦੇ ਵਿੱਚ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਗੁਰਦਿੱਤਾ ਜੀ, ਭਾਈ ਉਦੇ ਜੀ ਔਰ ਭਾਈ ਜੈਤਾ ਜੀ।
ਭਾਈ ਦਿਆਲਾ ਜੀ
ਕਿਉਂਕਿ ਜਦੋਂ ਅਸੀਂ ਪ੍ਰਿੰਸੀਪਲ ਸਤਬੀਰ ਸਿੰਘ ਨੂੰ ਪੜ੍ਹਦੇ ਹਾਂ ਜਾਂ ਪ੍ਰੋਫੈਸਰ ਸਾਹਿਬ ਸਿੰਘ ਨੂੰ ਪੜ੍ਹਦੇ ਹਾਂ ਤਾਂ ਉਹ ਬੜੀ ਖੋਜ ਪੜਤਾਲ ਕਰਕੇ ਸਾਡੇ ਸਾਹਮਣੇ ਰੱਖ ਦਿੰਦੇ ਨੇ। ਹੁਣ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਇੱਥੋਂ ਚੱਲਦੇ ਨੇ ਤੇ ਮਲਕਪੁਰ ਰੰਗੜਾਂ ਤੋਂ, ਕਿਉਂਕਿ ਉਸ ਵੇਲੇ ਜਿਹੜਾ ਥਾਣੇਦਾਰ ਸੀ ਉਹਦਾ ਨਾਂ ਸੀ ਮਿਰਜ਼ਾ ਨੂਰ ਮੁਹੰਮਦ ਕਰਕੇ, ਇਹੋ ਜਿਹਾ ਨਾਂ ਉਹਦਾ, ਮੈਨੂੰ ਥੋੜ੍ਹਾ ਜਿਹਾ ਵਿਸਰਦਾ ਨਾਂ।
ਜੀ,
ਉਹਦੇ ਰਾਹੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਗ੍ਰਿਫਤਾਰੀ ਹੁੰਦੀ ਹੈ। ਇਹਨਾਂ ਨੂੰ ਫਿਰ ਨਾਲ ਦੇ ਸਿੱਖਾਂ ਨੂੰ ਵੀ ਗ੍ਰਿਫਤਾਰ ਕਰਕੇ, ਵੈਸੇ ਕੁਝ ਵਿਦਵਾਨ ਗੁਰੂ ਤੇਗ ਬਹਾਦਰ ਸਾਹਿਬ ਜੀ ਇਕੱਲਿਆਂ ਦੀ ਗੱਲ ਕਰਦੇ ਨੇ, ਪਰ ਸਿੱਖਾਂ ਦੀ ਗ੍ਰਿਫਤਾਰੀ ਵੀ ਹੁੰਦੀ ਹੈ। ਤੇ ਬੱਸੀ ਪਠਾਣਾ ਦੀ ਉਸ ਵੇਲੇ ਦੀ ਪ੍ਰਸਿੱਧ ਜੇਲ੍ਹ ਸੀ।
ਉੱਥੇ ਅੱਜ ਬਕਾਇਦਾ ਸਥਾਨ ਵੀ ਹੈ ਬਸ
ਹਾਂ, ਉੱਥੇ ਇਤਿਹਾਸਕ ਸਥਾਨ ਗੁਰੂ ਸਾਹਿਬਾਨ ਦੀ ਯਾਦ ਵਿੱਚ ਸਥਾਨ ਵੀ ਬਣਿਆ ਹੋਇਆ।
ਗ੍ਰਿਫਤਾਰੀ। ਬਿਲਕੁਲ
ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਉਸ ਜੇਲ੍ਹ ਦੇ ਵਿੱਚ ਜਿਹੜਾ ਵਾ 3.75 ਮਹੀਨੇ ਜਿਹੜਾ ਉਹ ਰੱਖਿਆ ਜਾਂਦਾ ਹੈ। 4 ਮਹੀਨੇ, 3.75 ਮਹੀਨੇ ਇੰਨਾ ਕੁ ਰੱਖਿਆ ਜਾਂਦਾ ਹੈ। ਇੱਥੋਂ ਬਾਅਦ ਵਿੱਚ ਉਹਨਾਂ ਨੂੰ ਦਿੱਲੀ ਵਿੱਚ ਲਿਆਂਦਾ ਜਾਂਦਾ ਹੈ। ਇਹ ਜਿਹੜੀ ਤੀਜੀ ਆਪਾਂ ਗੱਲ ਕਰਨ ਦੇ ਗ੍ਰਿਫਤਾਰੀ ਦੀ, ਇਹ ਮਲਕਪੁਰ ਰੰਗੜਾ ਤੋਂ ਹੁੰਦੀ ਹੈ।
ਯਾਨੀ ਕਿ ਜਿਹੜੀ ਦਿੱਲੀ ਪਹੁੰਚਦੇ ਨੇ, ਮਲਕਪੁਰ ਰੰਗੜਾ ਤੋਂ ਗ੍ਰਿਫਤਾਰੀ ਹੁੰਦੀ ਹੈ
ਹਾਂ, ਮਲਕਪੁਰ ਰੰਗੜਾ ਤੋਂ ਗ੍ਰਿਫਤਾਰੀ ਹੁੰਦੀ ਆ, ਬੱਸੀ ਪਠਾਣੇ ਦੀ ਜੇਲ੍ਹ ਵਿੱਚ ਰੱਖਿਆ ਜਾਂਦਾ, ਇੱਥੋਂ ਬਾਅਦ ਵਿੱਚ ਦਿੱਲੀ ਲਿਆਂਦਾ ਜਾਂਦਾ ਹੈ।
ਜੀ।
ਹਾਂ, ਜਦੋਂ ਤੀਸਰੀ ਗ੍ਰਿਫਤਾਰੀ ਹੁੰਦੀ ਆ, ਉਦੋਂ ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਜਿਹੜਾ ਉਹ ਸ਼ਹੀਦ ਕੀਤਾ ਜਾਂਦਾ ਹੈ 1675 ਦੇ ਵਿੱਚ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ। ਹੁਣ ਇੱਕ ਸਵਾਲ ਹੋਰ ਵੀ ਉੱਠਦਾ, ਫਿਰ ਤਿੰਨ ਸਿੱਖ ਦੂਜੇ ਕਿਸ ਤਰ੍ਹਾਂ ਬਾਹਰ ਨਿਕਲ ਗਏ? ਇਹ ਵੀ ਇੱਕ ਸਵਾਲ ਹੈ। ਭਾਈ ਗੁਰਦਿੱਤਾ ਜੀ ਕਿਵੇਂ ਨਿਕਲ ਗਏ ਜਾਂ ਭਾਈ ਉਦੇ ਜੀ ਕਿਵੇਂ ਨਿਕਲ ਗਏ, ਭਾਈ ਜੈਤਾ ਜੀ ਕਿਵੇਂ ਨਿਕਲ ਗਏ?
ਭਾਈ ਜੈਤਾ ਜੀ ਕਿ ਬਿਲਕੁਲ
ਉਸ ਸਮੇਂ ਦੇ ਵਿੱਚ ਕੋਈ ਸ਼ੱਕ ਨਹੀਂ, ਗੁਰੂ ਤੇਗ ਬਹਾਦਰ ਸਾਹਿਬ ਤੇ ਸਿੱਖਾਂ ਦੇ ਉੱਪਰ ਤਸ਼ੱਦਦ ਢਾਇਆ ਗਿਆ। ਅਸੀਂ ਕਈ ਵਾਰ ਸ਼ਰਧਾ ਵਾਸ ਕੌਣ ਸਾਡੇ ਗੁਰੂ ਤੇ ਤਸ਼ੱਦਦ ਕਰ ਸਕਦਾ? ਸਾਨੂੰ ਸੱਚ ਕਬੂਲਣਾ ਚਾਹੀਦਾ। ਉਸ ਸਮੇਂ ਕੁਝ ਇਹ ਜਿਹੜੇ ਸਿੱਖ ਸੀ, ਇਹ ਚਾਹੁੰਦੇ ਸੀ ਅਸੀਂ ਕੋਈ ਆਪਣਾ ਕਰਕੇ ਵਿਖਾਈਏ। ਉਸ ਸਮੇਂ ਭਾਈ ਗੁਰਦਿੱਤਾ ਜੀ ਤੇ ਭਾਈ ਉਦੇ ਜੀ ਔਰ ਭਾਈ ਜੈਤਾ ਜੀ, ਜਿਨ੍ਹਾਂ ਨੂੰ ਸਤਿਗੁਰਾਂ ਨੇ ਆਪਣੀ ਅੰਮ੍ਰਿਤਮਈ ਬਾਣੀ ਦੇ ਕੇ ਜਿਹੜਾ ਵਾ ਉਹ ਤੋਰ ਦਿੰਦੇ ਨੇ। ਹੁਣ ਹੋਇਆ ਕਿਵੇਂ, ਇਹਦੇ ਬਾਰੇ ਇੱਕ ਵਿਚਾਰ ਆਉਂਦੀ ਹੈ ਕਿ ਉਸ ਵੇਲੇ ਦਾ ਕੋਤਵਾਲ ਜਿਹੜਾ ਸੀ ਖਵਾਜਾ ਅਬਦੁੱਲਾ ਸੀ। ਵੈਸੇ ਅਸੀਂ ਇਹਨੂੰ ਮੁਤਲਾਫਤ ਖਾਂ ਇੱਕ ਕਿਲ੍ਹੇ ਦਾ ਦਰੋਗਾ ਵੀ ਕਿਹਾ ਜਾਂਦਾ, ਠੀਕ ਹੈ, ਕਿਉਂਕਿ ਹਾਂ, ਉਹ ਜਿਹੜਾ ਸੀ, ਜਿਹੜੀ ਔਰੰਗਜ਼ੇਬ ਦੀ ਲੜਕੀ ਸੀ ਜੈਬੁਨਿਸ਼ਾ, ਉਹਨੇ ਇੱਕ ਲੈਟਰ ਲਿਖੀ, ਇੱਕ ਚਿੱਠੀ ਲਿਖੀ।
ਦਰੋਗਾ ਕਹਿੰਦੇ, ਬਿਲਕੁਲ। ਜ਼ਿਆਦਾਤਰ ਨਾਮ ਖਵਾਜਾ ਅਬਦੁੱਲਾ ਹੀ ਮਸ਼ਹੂਰ ਹੈ।
ਇਹਦੇ ਬਾਰੇ ਸਰਦਾਰ ਤਰਲੋਚਨ ਸਿੰਘ ਜੀ ਦੀ ਪੁਸਤਕ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਉੱਪਰ, ਉਹਨਾਂ ਨੇ ਵੀ ਥੋੜ੍ਹਾ ਜ਼ਿਕਰ ਕੀਤਾ ਕਿ ਅੱਲਾ ਦਾ ਨੂਰ ਨੇ ਇਹਨਾਂ ਨੂੰ ਜਿੰਨਾ ਵੀ ਇਹਦੀ ਝੋਲੀਆਂ ਭਰਨ ਵਾਲੇ ਨੇ, ਇਹਨੂੰ ਕਹਿਣਾ ਕੁਛ ਨਹੀਂ। ਉਹ ਸ਼ਰਧਾਲੂ ਸੀ, ਸ਼ਰਧਾਲੂ ਕਿਉਂਕਿ ਆਪਾਂ ਹਰੀਦਾਸ ਦਰੋਗੇ ਦੀ ਗੱਲ ਵੀ ਤੇ ਕਰਦੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਸੀ।
ਬਿਲਕੁਲ, ਗਵਾਲੀਅਰ ਕਿਲ੍ਹੇ 'ਚ ਬਿਲਕੁਲ ਰਿਹਾ ਹੁੰਦੇ ਨੇ ਜਦੋਂ
ਹਾਂ, ਉਸ ਸਮੇਂ ਜਿਹੜਾ ਸੀ ਇਹ ਤਿੰਨ ਸਿੱਖ ਬਾਹਰ ਆ ਜਾਂਦੇ ਨੇ, ਭਾਈ ਉਦੇ ਜੀ ਤੇ ਭਾਈ ਗੁਰਦਿੱਤਾ ਜੀ ਜਿਹੜੇ ਨੇ ਇਹ ਹਕੂਮਤ ਦੀਆਂ ਗਤੀਵਿਧੀਆਂ ਤੇ ਧਿਆਨ ਰੱਖਦੇ ਨੇ, ਤੇ ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅੰਮ੍ਰਿਤ ਬੋਲਣ ਲਈ ਅਨੰਦਪੁਰ ਸਾਹਿਬ ਨੂੰ ਆ ਜਾਂਦੇ ਨੇ। ਉਸ ਸਮੇਂ ਜਿਹੜਾ ਸਾਫੀ ਖਾਂ ਉਹ ਗਵਰਨਰ ਸੀ, ਔਰ ਜਿਹਨੇ ਫਤਵਾ ਸੁਣਾਇਆ ਸੀ ਉਹਦਾ ਨਾਂ ਹੈਗਾ ਸੀ ਕਾਜੀ ਅਬਦੁਲ ਵਾਹਿਬ ਵੋਰਾ, ਇਹ ਉਹਦਾ ਨਾਂ ਸੀ, ਵਾਹਿਬ ਵੋਰਾ ਛੋਟਾ ਕਰਕੇ ਉਹਦਾ ਨਾਂ ਸੀ ਉਹਦਾ।
ਵਾਹਿਦ ਵੋਰਾ, ਬਿਲਕੁਲ
ਤੇ ਜਿਹੜਾ ਕੋਤਵਾਲ ਸੀ, ਜਿਵੇਂ ਆਪਾਂ ਹੁਣ ਜ਼ਿਕਰ ਕੀਤਾ, ਕੋਈ ਖਵਾਜਾ ਅਬਦੁੱਲਾ ਕਹਿੰਦਾ ਹੈ, ਕੋਈ ਉਹਦਾ ਨਾਂ ਜਿਹੜਾ ਮੁਤਲਾਫਤ ਖਾਂ ਕਹਿੰਦਾ ਹੈ, ਤੇ ਇਹ ਸਾਰੇ ਸੀ।
ਮੁਤਾਫਕ ਜ਼ਿਆਦਾਤਰ ਖਵਾਜਾ ਅਬਦੁੱਲਾ।
ਔਰ ਇਹਨਾਂ ਦੇ ਵੱਲੋਂ ਜਿਹੜਾ ਸੀ ਉਹ ਮਤਲਬ ਇੱਕ ਟੀਚਾ ਮਿਥਿਆ ਹੋਇਆ ਸੀ। ਅਸੀਂ ਕਈ ਵਾਰ ਨਾ ਵਿਖਾਉਂਦੇ ਹਾਂ ਵੀ ਗੁਰੂ ਤੇਗ ਬਹਾਦਰ ਸਾਹਿਬ ਤੇ ਔਰੰਗਜ਼ੇਬ ਦੇ ਵਿੱਚ ਬੜਾ ਲੰਮਾ ਚੌੜਾ ਵਾਰਤਾਲਾਪ ਹੋਇਆ। ਇਹਨੂੰ ਅਸੀਂ ਖੰਡਨ ਨਹੀਂ ਕਰ ਸਕਦੇ, ਹੋਇਆ ਹੈ, ਪਰ ਇਹ ਦੂਸਰੀ ਵਾਰ ਜਦੋਂ ਗ੍ਰਿਫਤਾਰੀ ਹੋਈ ਸੀ ਉਸ ਸਮੇਂ ਵਾਰਤਾਲਾਪ ਹੋਇਆ ਸੀ।
ਹੁਣ ਤੋਂ ਗ੍ਰਿਫਤਾਰੀ ਜਿਹੜੀ ਅਖੀਰਲੀ ਗ੍ਰਿਫਤਾਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਵਾਲੀ, ਉਹ ਤਾਂ ਔਰੰਗਜ਼ੇਬ ਦੱਖਣ ਵਿੱਚ ਮੌਜੂਦ ਹੈ,
ਹਾਂ, ਉਸ ਸਮੇਂ ਉਦੋਂ ਜਿਹੜਾ ਹੈਗਾ ਸੀ ਔਰੰਗਜ਼ੇਬ ਦੱਖਣ ਦੇ ਵਿੱਚ ਸੀ। ਦੂਸਰੀ ਗ੍ਰਿਫਤਾਰੀ ਦੇ ਸਮੇਂ ਜਿਹੜਾ ਔਰੰਗਜ਼ੇਬ ਤੇ ਗੁਰੂ ਤੇਗ ਬਹਾਦਰ ਸਾਹਿਬ 'ਚ ਵਾਰਤਾਲਾਪ ਹੋਇਆ।
ਉਹ ਉੱਥੇ ਵਾਰਤਾਲਾਪ ਹੈ।
ਮੈਂ ਤਾਂ ਬੇਨਤੀ ਕਰਦਾ ਹੁੰਦਾ ਕਿ ਸਾਨੂੰ ਅੱਜ ਇਤਿਹਾਸ ਪੜ੍ਹਨ ਦੀ ਬੜੀ ਜ਼ਰੂਰਤ ਆ। ਬੜਾ ਸਾਡਾ ਪੁਰਾਤਨ ਸਰੋਤ ਜਿਹੜੇ ਉਂਝ ਹੀ ਪਏ ਹੋਏ ਨੇ, ਜਿਹੜੇ ਅਸੀਂ ਵਿਚਾਰਦੇ ਨਹੀਂ।
ਸਿੰਘ ਸਾਹਿਬ, ਜਿਵੇਂ ਤੁਸੀਂ ਲੰਬਾ ਸਮਾਂ ਇਤਿਹਾਸ ਦੀ ਖੋਜ ਕਰਕੇ ਇਹ ਤਿੰਨਾਂ ਗ੍ਰਿਫਤਾਰੀਆਂ ਦਾ ਜ਼ਿਕਰ ਅੱਜ ਸਾਡੀ ਸੰਗਤ ਰੂਬਰੂ ਕੀਤਾ, ਕਿਉਂਕਿ ਕਾਫੀ ਸੰਗਤਾਂ ਦੇ ਸਵਾਲ ਹੁੰਦੇ ਨੇ।
ਕਿਹੜਾ ਸੱਚ ਹੈ, ਕਿਹੜਾ ਝੂਠ ਹੈ, ਅਸੀਂ ਕਿਵੇਂ ਮੰਨੀਏ ਜਾਂ ਕਿਵੇਂ ਅਸੀਂ ਉਹਨੂੰ ਐਕਸੈਪਟ ਕਰੀਏ, ਕਿਹੜੇ ਕਿਹੜੇ ਸਰੋਤਾਂ ਦੀ ਤੁਸੀਂ ਮਦਦ ਲਿੱਤੀ, ਕਿਹੜੇ ਕਿਹੜੇ ਸਰੋਤਾਂ ਦਾ ਅਧਿਐਨ ਕੀਤਾ। ਮੈਂ ਚਾਹਾਂਗਾ ਆਪਾਂ ਸਰੋਤ ਵੀ ਸੰਗਤਾਂ ਨਾਲ ਦੀ ਨਾਲ ਦੱਸਦੇ ਜਾਈਏ।
ਹਾਂ, ਵੈਸੇ ਮੈਂ ਤੇ ਇੱਕ ਕਿਤਾਬ ਦਾ ਜ਼ਿਕਰ ਕਰ ਦਿੰਦਾ, ਉਹਦੇ ਵਿੱਚ ਸਾਨੂੰ ਸਾਰੀਆਂ ਕਿਤਾਬਾਂ ਦੇ ਹਵਾਲੇ ਵੀ ਮਿਲ ਜਾਣਗੇ। ਉਸ ਕਿਤਾਬ ਦਾ ਨਾਂ ਹੈ ਜੀਵਨ ਗਾਥਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਅਤੇ ਸਿੱਖ ਇਨਕਲਾਬ, ਸਰਦਾਰ ਮਹਿੰਦਰ ਸਿੰਘ ਜੋਸ਼ ਦੀ ਲਿਖੀ ਹੋਈ ਆ।
ਜੀ।
ਕਿਉਂਕਿ ਮੁਆਸਰ ਆਲਮਗੀਰੀ ਉਹਦੇ ਉਹਨਾਂ ਵੀ ਹਵਾਲੇ ਦਿੱਤੇ ਹੋਏ ਨੇ, ਜਾਂ ਅਸੀਂ ਜਦੋਂ ਬਰੰਜੀਆਂ ਦੀ ਗੱਲ ਕਰਦੇ ਹਾਂ, ਸਾਮੀ ਬਰੰਜੀਆਂ ਦੀ ਗੱਲ ਕਰਦੇ ਹਾਂ, ਬਰੰਜੀ ਬਾਦਸ਼ਾਹੀ ਗੱਲ ਕਰਦੇ ਹਾਂ, ਉਹਨਾਂ ਸਾਰਿਆਂ ਸਰੋਤਾਂ ਦੇ ਵਿੱਚ ਇਹ ਜ਼ਿਕਰ ਆਉਂਦਾ ਹੈ।
ਬਿਲਕੁਲ। ਉਹਦੇ ਵਿੱਚ ਵੀ ਹੈ।
ਪਰ ਸਾਡੀ ਕੋਸ਼ਿਸ਼ ਹੁੰਦੀ ਨਾ, ਅਸੀਂ ਸਿਰਫ ਇੱਕ ਦਾਇਰੇ ਤੱਕ ਰਹਿ ਜਾਂਦੇ ਹਾਂ, ਜਾਂ ਸਾਡੀ ਕੋਸ਼ਿਸ਼ ਹੁੰਦੀ ਜਿੱਥੋਂ ਤੱਕ ਪੜ੍ਹ ਲਿਆ। ਉਦਾਹਰਨ ਦੇ ਤੌਰ 'ਤੇ ਮੈਂ ਕਿਸੇ ਦਾ ਟਿੱਪਣੀ ਨਹੀਂ ਕਰਨ ਲੱਗਦਾ। ਅੱਜ ਅਸੀਂ ਜਿਹੜਾ ਬੰਦਾ ਸਾਡਾ ਗੁਰਪ੍ਰਤਾਪ ਸੂਰਜ ਦੀ ਕਥਾ ਕਰਨ ਲੱਗ ਪੈਂਦਾ, ਉਹ ਸਮਝ ਲੈਂਦਾ ਮੈਂ ਕਥਾਵਾਚਕ ਹੋ ਗਿਆ, ਹੁਣ ਮੈਨੂੰ ਗਾਂਹ ਪੜ੍ਹਨ ਦੀ ਲੋੜ ਨਹੀਂ। ਵੈਸੇ ਮੇਰੀ ਸੋਚ ਇਹ ਆ, ਜਿੰਨਾ ਹੀ ਪੜ੍ਹੀ ਜਾਈਏ, ਜਿੰਨਾ ਹੀ ਪੜ੍ਹੀ ਜਾਈਏ, ਕੁਛ ਮਿਲਦਾ ਗੁਆਚਦਾ ਨਹੀਂ। ਮੈਨੂੰ ਲੱਗਦਾ, ਮੈਨੂੰ 30-35 ਸਾਲ ਹੋ ਚੱਲੇ ਇਸ ਲਾਈਨ 'ਚ ਆਏ ਨੂੰ, ਪਰ ਸੱਚੀ ਮੁੱਚੀ ਇੰਝ ਲੱਗਦਾ ਅਜੇ ਆਇਆ ਹੀ ਕੱਖ ਨਹੀਂ, ਅਜੇ ਹੋਰ ਪੜ੍ਹਨ ਦੀ ਜ਼ਰੂਰਤ ਆ, ਅਜੇ ਹੋਰ ਪੜ੍ਹਨ ਦੀ ਜ਼ਰੂਰਤ ਆ।
ਕਿਆ ਬਾਤ ਹੈ।
ਠੀਕ ਆ, ਪੁਸਤਕਾਂ ਲਿਖੀਆਂ ਹੈ, ਗੁਰੂ ਸਾਹਿਬ ਨੇ ਸੇਵਾ ਲਈ ਹੈ, ਪਰ ਜ਼ਰੂਰੀ ਨਹੀਂ ਕਿ ਜੇ ਮੈਂ ਪੁਸਤਕਾਂ ਲਿਖ ਦਿੱਤੀਆਂ ਤੇ ਜੋ ਮੈਂ ਲਿਖ ਦਿੱਤਾ ਉਹ ਬਿਲਕੁਲ ਸੱਚ ਹੀ ਹੈ, ਤੇ ਜਾਂ ਜੋ ਮੈਂ ਕਹਿ ਰਿਹਾ ਉਹ ਸੱਚ ਹੀ ਹੈ। ਹੋ ਸਕਦਾ ਮੇਰੇ ਕੋਲ ਵਿਚਾਰ ਗਲਤ ਵੀ ਹੋਣ। ਇਸ ਵਾਸਤੇ ਸਾਨੂੰ ਕੁਝ ਨਵੀਆਂ ਪੈੜਾਂ ਪਾਉਣੀਆਂ ਚਾਹੀਦੀਆਂ, ਪ੍ਰੇਰਨਾ ਦੇਣੀ ਚਾਹੀਦੀ ਆ।
ਇਹ ਕਿਹਾ ਜਾਂਦਾ ਸਿੱਖ ਇਤਿਹਾਸ ਖੋਜ ਦਾ ਮੁਹਤਾਜ ਹੈ ਅਜੇ ਵੀ।
ਹਾਂ, ਅਜੇ ਵੀ ਖੋਜ ਦਾ ਮੁਹਤਾਜ ਹੋਰ ਹੈ। ਤੇ ਮੈਂ ਤਕਰੀਬਨ ਜਿੰਨੇ ਵੀ ਮੇਰੇ ਸੁਘੜ ਸਿਆਣੇ ਭੈਣ ਭਰਾ ਦੇਖ ਰਹੇ ਨੇ, ਪੜ੍ਹੇ ਲਿਖੇ ਨੇ ਜਾਂ ਉਹਨਾਂ ਦੀ ਇਹ ਚਾਹਤ ਹੈਗੀ, ਮੈਂ ਉਹਨਾਂ ਸਾਰਿਆਂ ਨੂੰ ਬੇਨਤੀ ਕਰੂੰਗਾ ਸਾਨੂੰ ਵੱਧ ਤੋਂ ਵੱਧ ਪੜ੍ਹ ਲਿਖ ਕੇ ਔਰ ਕੋਸ਼ਿਸ਼ ਕਰਨੀ ਚਾਹੀਦੀ ਆਪਣੇ ਗੁਰੂ ਸਾਹਿਬਾਨ ਦੇ ਮੌਲਿਕ ਇਤਿਹਾਸ ਨੂੰ ਜਿਹੜਾ ਅਸੀਂ ਸੰਗਤਾਂ ਦੀ ਝੋਲੀ ਵਿੱਚ ਪਾ ਸਕੀਏ, ਕਿਉਂਕਿ ਅਸੀਂ ਬੜੇ ਅਮੀਰ ਹਾਂ। ਸਤਿਗੁਰਾਂ ਨੇ gurbani ਦਾ ਮੋਲ ਖਜ਼ਾਨਾ ਸਾਡੀ ਝੋਲੀ 'ਚ ਪਾਇਆ।
ਬਿਲਕੁਲ।
ਠੀਕ ਹੈ ਜੀ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹ ਲਈਏ ਨਾ ਜੀ, ਸਮਝ ਲਈਏ, ਤਾਂ ਮੇਰਾ ਖਿਆਲ ਹੈ ਵੀ ਮੁੜ ਕੇ ਕੋਈ ਲੋੜ ਜੀ ਨਹੀਂ ਰਹਿੰਦੀ।
ਕਿਆ ਬਾਤ ਹੈ,
ਹਾਂ, ਠੀਕ ਆ, ਤੁਸੀਂ ਆਪਣੀ ਜਾਣਕਾਰੀ ਲਈ ਹੋਰ ਗ੍ਰੰਥ ਪੋਥੀਆਂ ਪੜ੍ਹੋ, ਮੁਬਾਰਕ ਆ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇੱਕ ਅਮੋਲਕ ਖਜ਼ਾਨਾ ਹੈ। ਅਸੀਂ ਉਹਦੇ ਤੋਂ ਵੀ ਮੁਨੱਕਰ ਹੁੰਦੇ ਜਾਂਦੇ ਹਾਂ, ਅਸੀਂ ਸਿੱਖ ਇਤਿਹਾਸ ਪੜ੍ਹਨ ਸੁਣਨ ਵਾਲੇ ਪਾਸੇ ਤੋਂ ਵੀ ਦੂਰ ਹੁੰਦੇ ਜਾਂਦੇ ਹਾਂ। ਵੈਸੇ ਸਾਨੂੰ ਗਲਪ ਕਥਾਵਾਂ ਸੁਣਾਉਣ ਦੀ ਜ਼ਰੂਰਤ ਨਹੀਂ, ਜੇ ਸੱਚਮੁੱਚ ਅਸੀਂ ਆਪਣੇ ਗੁਰੂ, ਆਪਣੇ ਗੁਰੂ ਦੇ ਸਿੱਖਾਂ ਦਾ ਸਿਰਜਿਆ ਹੋਇਆ ਇਤਿਹਾਸ ਪੜ੍ਹ ਲਈਏ ਤਾਂ।
ਕਿਆ ਬਾਤ ਹੈ, ਸੱਚਮੁੱਚ ਬਹੁਤ ਖੂਬ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਬੜੀ ਹੈਰਾਨਗੀ ਹੁੰਦੀ ਹੈ ਜਦੋਂ ਪੰਥ ਨੂੰ ਸਮਰਪਿਤ, ਕੌਮ ਨੂੰ ਸਮਰਪਿਤ ਇਹੋ ਜਿਹੇ ਵਿਦਵਾਨ ਜਦੋਂ ਸੰਗਤਾਂ ਨੂੰ ਇਤਿਹਾਸ ਦਾ ਇੱਕ ਇੱਕ ਵਰਕਾ, ਇਤਿਹਾਸ ਦਾ ਇੱਕ ਇੱਕ ਪੰਨਾ ਖੋਲ੍ਹ ਕੇ ਤੁਹਾਡੇ ਰੂਬਰੂ ਕਰਦੇ ਨੇ, ਸੰਗਤਾਂ ਦੇ ਰੂਬਰੂ ਕਰਦੇ ਨੇ, ਨਾਲ ਇਹ ਵੀ ਦੱਸਦੇ ਨੇ ਕਿੱਥੋਂ ਪੜ੍ਹਿਆ, ਕਿੱਥੇ ਲਿਖਿਆ, ਕਿਸ ਨੇ ਕਦੋਂ ਲਿਖਿਆ ਗਿਆ। ਬੜੀ ਹੈਰਾਨਗੀ ਹੁੰਦੀ ਹੈ, ਪਰੰਤੂ ਫਿਰ ਵੀ ਦੁੱਖ ਇਸ ਗੱਲ ਦਾ ਹੁੰਦਾ ਹੈ, ਇੰਨਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਅੱਜ ਸਾਡੀਆਂ ਸੰਗਤਾਂ ਇਤਿਹਾਸ ਪੜ੍ਹਨ ਵਾਸਤੇ, gurbani ਦੇ ਪਹਿਲੂਆਂ ਨੂੰ ਜਾਣਨ ਵਾਸਤੇ ਅਵੇਸਲੀਆਂ ਕਿਉਂ ਨੇ? ਮੈਂ ਜੁੜ ਕੇ ਬੇਨਤੀ ਕਰਾਂਗਾ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਜੇਕਰ ਸੱਚਮੁੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਨਮਨ ਕਰਨਾ ਚਾਹੁੰਦੇ ਹੋ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਦਿਹਾੜਾ ਮਨਾਉਣਾ ਚਾਹੁੰਦੇ ਹੋ, ਤੇ ਕੋਸ਼ਿਸ਼ ਕਰੀਏ ਪਾਤਸ਼ਾਹ ਦੇ ਸਮੁੱਚੇ ਜੀਵਨ ਨੂੰ ਇੱਕ ਵਾਰ ਅਧਿਐਨ ਜ਼ਰੂਰ ਕਰੀਏ। ਸਾਡੇ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਨਿਸ਼ਾਨ ਸਿੰਘ ਗੰਡੀਵਿੰਡ ਨੇ ਉਹ ਇਤਿਹਾਸਕ ਸਰੋਤਾਂ ਦਾ ਵੀ ਜ਼ਿਕਰ ਕੀਤਾ ਹੈ ਜਿੱਥੋਂ ਉਹਨਾਂ ਨੇ ਇਤਿਹਾਸ ਪੜ੍ਹਿਆ, ਜਿਹੜਾ ਅੱਜ ਇਤਿਹਾਸ ਕੇਵਲ ਤੇ ਕੇਵਲ ਕਿਤਾਬਾਂ ਤੱਕ ਸੀਮਤ ਹੈ, ਜਿਹੜਾ ਇਤਿਹਾਸ ਕੇਵਲ ਤੇ ਕੇਵਲ ਅੱਜ ਲਾਇਬ੍ਰੇਰੀਆਂ ਤੱਕ ਸੀਮਤ ਹੈ।
ਆਓ ਕੋਸ਼ਿਸ਼ ਕਰੀਏ ਆਪਣੀ ਗੋਦ 'ਚ ਉਸ ਕਿਤਾਬ ਨੂੰ ਲੈ ਕੇ ਬੈਠੀਏ ਅਤੇ ਆਪਣੀ ਸਾਂਝ ਗੁਰੂ ਸਾਹਿਬ ਦੇ ਸਮੁੱਚੇ ਇਤਿਹਾਸ ਨਾਲ ਪਾਈਏ। ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਬੜੇ ਥੋੜੇ ਸਮੇਂ ਤੁਸੀਂ ਵਡਮੁੱਲੀ ਜਾਣਕਾਰੀ ਅੱਜ ਸੱਚਮੁੱਚ ਇਤਿਹਾਸ ਦਾ ਉਹ ਖਜ਼ਾਨਾ ਸਾਡੇ ਸੰਗਤਾਂ ਰੂਬਰੂ ਕੀਤਾ। ਆਸ ਕਰਦਾ ਤੁਹਾਨੂੰ ਅੱਜ ਦਾ ਪ੍ਰੋਗਰਾਮ ਬਹੁਤ ਹੀ ਆਨੰਦਮਈ ਅਤੇ ਗਿਆਨਵਾਨ ਲੱਗਿਆ ਹੋਵੇਗਾ। ਇਸੀ ਆਸ ਨਾਲ ਸਾਨੂੰ ਦਿਓ ਆਗਿਆ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਭਾਈ ਸਾਹਿਬ, ਤੁਹਾਡਾ ਵੀ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।